ਮੋਬਾਈਲ ਲੈ ਲਓ, ਮੋਬਾਈਲ, ਮੋਬਾਈਲ, ਮੋਬਾਈਲ ਬਈ ਮੋਬਾਈਲ। ਆ ਜਾਓ, ਆ ਜਾ ਬਾਈ, ਆ ਜਾ। ਉਹ ਟੋਕਰੀ ਦੇ ਵਿੱਚ ਮੋਬਾਈਲ। ਚਲਾ ਜਾ, ਮੋਬਾਈਲ ਵੇਖਦੇ ਆ ਟੋਕਰੀ 'ਚ ਕਿਵੇਂ ਮੋਬਾਈਲ ਵੇਚਦਾ। ਉਹ ਮੋਬਾਈਲ ਵੇਚਦਾ ਫਿਰਦਾ। ਹਾਂਜੀ ਬਾਈ ਜੀ, ਹਾਂਜੀ, ਆ ਜਾਓ, ਆ ਜਾਓ। ਸਾਰੀ ਟੋਕਰੀ ਦਾ ਕੀ ਲੈਣਾ? ਸਾਰੀ ਟੋਕਰੀ ਦਾ ਕੀ ਲੈਣਾ? ਮੈਂ ਕੋਈ ਸਟ੍ਰਾਬੇਰੀ ਵੇਚਦਾ ਫਿਰਦਾ? ਮੈਂ ਤਾਂ ਮੋਬਾਈਲ ਵੇਚਦਾ। ਤਾੜੀਆਂ ਵੀ ਤਾੜੀਆਂ, ਇਹਨਾਂ ਦਾ ਸਟ੍ਰਾਬੇਰੀ ਵੀ ਕਹਿਣਾ ਆਉਂਦਾ। ਉਹ ਬਈ ਇਹ ਤਾਂ ਮਜਬੂਰੀ ਆ, ਇਹਦਾ ਦੁਕਾਨ ਨੂੰ ਪਲਸਤਰ ਕਰਾਉਣਾ ਸੀ ਤਾਂ ਇੱਥੇ ਵੇਚਣ ਆ ਗਿਆ ਮੈਂ। ਇਹਦਾ ਕਿੰਨਾ, ਇਹਦਾ ਕਿੰਨੇ ਪੈਸੇ ਆ? ਕਿੰਨੇ ਦਾ ਇਹ ਕੜਾ? ਆਹ ਵਾਲਾ ਇਹ ਪਚਵੰਜਾ ਹਜ਼ਾਰ ਦਾ ਬਈ, ਦੋ ਹਜ਼ਾਰ ਰੁਪਿਆ ਮਹੀਨਾ। ਉਹ ਹਫਤੇ ਦੇ ਕਿੰਨੇ? ਹਫਤੇ ਦੀ ਕਿਸ਼ਤ ਕਰ। ਹਫਤੇ ਦੇ ਪੈਣਗੇ ਬਈ ਪੰਜ ਸੌ ਰੁਪਿਆ ਹਫਤੇ ਦਾ। ਡੇਲੀ ਦੇ ਕਿੰਨੇ? ਡੇਲੀ ਦੇ ਡੇਲੀ ਬਣਨਗੇ ਬਈ ਅੱਸੀ ਕੁ ਰੁਪਏ ਰੋਜ਼ ਦੇ ਬਣ ਜਾਣਗੇ। ਘੰਟੇ ਦੇ ਕਿੰਨੇ? ਘੰਟੇ ਦੇ, ਘੰਟੇ ਦੇ ਮੁਕਾ ਮੇਰੇ ਨਾਲ ਤੇ ਹਰ ਘੰਟੇ ਕਿਸ਼ਤ ਲੈ ਜਾ ਕਰੀ। ਘੰਟਿਆਂ ਤੇ ਮੋਬਾਈਲ ਕੌਣ ਲੈਂਦਾ ਹੁੰਦਾ? ਚੱਲ ਘੰਟੇ ਦਾ ਪੈਂਤੀ ਰੁਪਏ ਬਣ ਗਏ ਬਈ। ਆਹ ਫੜ ਮੇਰੇ ਤੋਂ ਤਾਂ ਪੈਂਤੀ ਰੁਪਏ ਯਾਰ। ਆ ਜੀ ਬਾਈ, ਹਰ ਘੰਟੇ ਘੰਟੇ ਬਾਅਦ ਆ ਕੇ ਲੈ ਜਾ ਕਰੀ। ਇਹ ਤਾਂ ਮੇਰੀ ਮਜਬੂਰੀ ਆ, ਮੈਂ ਕੰਧਾਂ ਕਢਾਉਣੀਆਂ ਦੁਕਾਨ ਦੀਆਂ, ਤਾਂ ਕਰਕੇ ਦੂਜਾ ਮੈਂ ਕਹੀ ਜਾਂਦਾ ਵੇਚਦਾ ਫਿਰਦਾ, ਨਹੀਂ ਤਾਂ ਮੈਂ ਤਾਂ ਦੁਕਾਨ ਤੇ ਬੈਠ ਕੇ ਵੇਚਾਂ। ਓਏ ਕਾਹਦੀ ਮਜਬੂਰੀ? ਢਾਈ ਕਰੋੜ ਦੀ ਦੂਜਾ ਟੋਕਰੀ ਲਈ ਫਿਰਦਾ। ਤੂੰ ਤਾਂ ਕਹਿੰਦਾ ਸੀ ਦੁਕਾਨ ਪਲਸਤਰ ਕਰਾਉਣੀ ਆ, ਪਲਸਤਰ ਤੇ ਹੁਣ ਤੂੰ ਕਹਿੰਦਾ ਕੰਧਾਂ ਕੱਢਣ ਵਾਲੀਆਂ ਵੀ। ਸਰ ਕੰਧਾਂ ਹੋਣਗੀਆਂ ਤਾਂ ਹੀ ਤਾਂ ਪਲਸਤਰ ਹੋਊਗਾ। ਕੰਧ ਕੰਧਾਂ ਕੱਢੀ ਜਾਵਾਂਗੇ, ਫਿਰ ਪਲਸਤਰ ਵੀ ਕਰ ਲਾਂਗੇ। ਸਾਲਿਆ ਜਿੰਨੀਆਂ ਕੁ ਉੱਚੀਆਂ ਕੰਧਾਂ ਹੁੰਦੀਆਂ ਓਨੀਆਂ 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 ਨੂੰ ਪਲਸਤਰ ਕਰ ਕਰਕੇ ਤਾਂ ਲਈ ਜਾਣਾ। ਚਾਰ ਸਿੰਮਾਂ ਵਾਲਾ ਫੋਨ ਹੈਗਾ ਇਹਨਾਂ 'ਚ ਕੋਈ? ਚਾਰ ਸਿੰਮਾਂ ਵਾਲਾ ਹੈਗਾ? ਉਹ ਹੈਗਾ ਤਾਂ ਦਿਖਾ। ਬਾਈ ਮੈਨੂੰ ਖਰਾਬ ਨਾ ਕਰ, ਮੈਂ ਦੁਕਾਨ ਦੀਆਂ ਨੀਆਂ ਭਰਨੀਆਂ, ਤਾਂ ਹੀ ਤਾਂ ਮੈਂ ਦੂਜਾ ਤੈਨੂੰ ਕਹਿਣਾ ਵੀ ਅਸੀਂ ਮਜਬੂਰੀ 'ਚ ਇੱਥੇ ਵੇਚਦੇ ਫਿਰਦੇ ਆ। ਹੁਣੇ ਤਾਂ ਕਹਿੰਦਾ ਸੀ ਮੈਂ ਕੰਧਾਂ ਕੱਢ ਲਈਆਂ, ਹੁਣ ਕਹਿੰਦਾ ਮੈਂ ਨੀਆਂ ਵੀ ਨਹੀਂ ਭਰੀਆਂ ਹਜੇ। ਉਹ ਨੀਆਂ ਭਰਾਂਗੇ ਤਾਂ ਹੀ ਤਾਂ ਕੰਧਾਂ ਹੋਣਗੀਆਂ, ਤਾਂ ਹੀ ਤਾਂ ਕਹਿੰਦੇ ਆ ਵੀ ਨੀਆਂ ਭਰ ਲੈਂਦੇ ਆ ਪਹਿਲਾਂ, ਫਿਰ ਕੰਧਾਂ ਵੀ ਕਰ ਲਾਂਗੇ। ਕਿੱਥੇ ਆ ਤੇਰੀ ਦੁਕਾਨ? ਦੁਕਾਨ ਹੈ ਕਿੱਥੇ ਜਿੱਥੇ ਤੂੰ ਨੀਆਂ ਭਰੀ ਜਾਂਦਾ? ਉਹ ਬਸ ਚੰਗੀ ਜੀ ਜਗ੍ਹਾ ਮਿਲ ਜੇ, ਤੁਸੀਂ ਵਿਖਾਉਣੀ ਤਾਂ ਤੁਸੀਂ ਵਿਖਾ ਦਿਓ ਕੋਈ ਜਗ੍ਹਾ, ਆਪਾਂ ਉਹਦੀ ਦੁਕਾਨ ਖਰੀਦ ਜਗ੍ਹਾ ਖਰੀਦ। ਓਏ ਹਜੇ ਜਗ੍ਹਾ ਵੀ ਨਹੀਂ ਖਰੀਦੀ। ਓਏ ਆ ਮੋਬਾਈਲ ਵਿਕਣਗੇ ਤਾਂ ਹੀ ਤਾਂ ਫਿਰ ਥਾਂ ਖਰੀਦੂੰਗਾ। ਥਾਂ ਕਿੱਥੋਂ ਖਰੀਦ ਲਾਂਗਾ ਮੈਂ?